ਹਾਂਜੀ, ਅੱਜ ਆਪਾਂ ਗਰਮੀਆਂ ਦੇ ਲਈ, Summer ਦੇ ਲਈ ਬਹੁਤ ਹੀ ਅੱਛੇ ਫੈਬਰਿਕ ਦੇ ਸੂਟ ਲੈ ਕੇ ਆਏ ਹਾਂ। ਵਿਦ ਦੁਪੱਟਾ ਸੂਟ ਰਹਿਣਗੇ ਇਹ ਵਾਲੇ ਸੂਟ ਜੋ ਨੇ ਤੁਸੀਂ ਦੇਖ ਰਹੇ ਹੋ ਸਕਰੀਨ ਤੇ। 3.5 ਮੀਟਰ ਵੱਡੇ ਪਣੇ ਦੇ ਵਿੱਚ ਸੂਟ ਰਹੇਗਾ। ਬੀਬਾ ਪ੍ਰਿੰਟਸ ਨੇ, ਕਾਟਨ ਦੇ ਸੂਟ ਨੇ, ਵਿਦਆਊਟ ਲਾਈਨਿੰਗ ਸਟਿਚ ਹੋਣਗੇ ਸਾਰੇ। ਤੁਸੀਂ ਰੰਗ, ਕਲਰ, ਰੰਗ ਪ੍ਰਿੰਟ ਚੈੱਕ ਕਰ ਸਕਦੇ ਹੋ। ਨਾਲ ਦੁਪੱਟਾ ਟਾਈ ਡਾਈ ਸ਼ਿਫੋਨ ਦਾ ਰਹੇਗਾ। ਦੁਪੱਟੇ ਦੀ ਗੱਟ 2.5 ਮੀਟਰ ਆ ਤੇ ਜੋ ਸੂਟ ਆ ਉਹ 3.5 ਮੀਟਰ ਵੱਡੇ ਪਣੇ ਦੇ ਵਿੱਚ ਆ। 700 ਦੇ ਵਿੱਚ ਤੁਸੀਂ ਕੋਈ ਵੀ ਇਹਨਾਂ ਚੋਂ ਸੂਟ ਬਾਏ ਕਰ ਸਕਦੇ ਹੋ। ਸਿਲੈਕਟ ਕਰਕੇ ਜੋ ਤੁਹਾਨੂੰ ਸੂਟ ਪਸੰਦ ਆਏਗਾ, WhatsApp number ਆਪਣਾ ਮੈਂਸ਼ਨ ਆ, ਉਸ ਤੇ ਤੁਸੀਂ ਸੈਂਡ ਕਰਕੇ ਸੂਟ ਨੂੰ ਬੁੱਕ ਕਰਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਨਵੇਂ ਨਵੇਂ ਰੰਗ, ਪ੍ਰਿੰਟ, ਡਿਜ਼ਾਈਨਰ ਸੂਟ ਦੇਖਣ ਦੇ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਵਿਦਆਊਟ ਲਾਈਨਿੰਗ ਇਹ ਸੂਟ ਸਟਿਚ ਹੋਣਗੇ, ਬਹੁਤ ਹੀ ਅੱਛਾ ਫੈਬਰਿਕ ਆ। ਤੁਸੀਂ ਇਸ ਤੇ ਲੈਸਸ ਦਾ ਡਿਜ਼ਾਈਨ ਕਰਵਾ ਸਕਦੇ ਹੋ। ਆਲ ਓਵਰ ਕੈਮਰਿਕ ਕਾਟਨ ਦੇ ਸੂਟ ਨੇ, ਬਹੁਤ ਹੀ ਪਿਆਰਾ ਫੈਬਰਿਕ, ਬਹੁਤ ਜ਼ਿਆਦਾ ਇਹਨਾਂ ਸੂਟਾਂ ਦੀ ਡਿਮਾਂਡ ਸੀ, ਇਸ ਕਰਕੇ ਆਪਾਂ ਦੁਬਾਰਾ ਵੀਡੀਓ ਬਣਾ ਕੇ ਤੁਹਾਡੇ ਲਈ ਸਾਰੇ ਕਲਰ ਆਪਾਂ ਵੀਡੀਓ ਵਿੱਚ ਐਡ ਕਰ ਦਿੱਤੇ ਨੇ। ਤੁਸੀਂ ਸਿਲੈਕਟ ਕਰਕੇ ਹੁਣ ਇਹਨਾਂ ਵਿੱਚ ਤੁਸੀਂ ਬਾਈ ਕਰ ਸਕਦੇ ਹੋ। Thank you.